ਅਸੀਂ ਤਾਂ ਆਪਦੀਆਂ ਕਿਸਾਨੀ ਮੰਗਾਂ ਲੈ ਕੇ ਗਏ ਸੀਗੇ, ਬਹੁਤ ਮਾੜੀ ਗੱਲ ਕੀਤੀ ਹੈ।
ਤੇ ਸਾਰੇ ਹੀ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਸੁਣ ਕੇ, ਮੀਡੀਆ 'ਚ ਖਬਰਾਂ ਦੇਖੀਆਂ ਜਦੋਂ, ਤੇ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਅਸੀਂ ਸੋਚਿਆ ਵੀ ਅਸੀਂ ਸ਼ੁਭਕਰਨ ਦੇ ਘਰੇ ਜਾਈਏ ਤੇ ਅਫਸੋਸ ਪ੍ਰਗਟ ਕਰੀਏ ਜਾ ਕੇ। ਜਿਹੜੇ ਆਪਣੇ ਕਿਸਾਨ ਸੀ, ਨੌਜਵਾਨ ਬਜ਼ੁਰਗ ਸੀਗੇ, ਉਹਨਾਂ ਤੇ ਵੀ ਲਾਠੀ ਚਾਰਜ ਕੀਤਾ ਗਿਆ, ਜੋ ਕਿ ਬਹੁਤ ਹੀ ਮਾੜੀ ਘਟਨਾ ਤੇ ਬਹੁਤ ਹੀ ਸ਼ਰਮਨਾਕ ਘਟਨਾ ਵਾ।
ਤੇ ਜਿਹੜੀ ਹਕੂਮਤ ਨੇ ਉੱਥੇ ਵਿੱਚ RSS ਦੇ ਗੁੰਡੇ ਛੱਡ ਕੇ ਵੀ ਗੋਲੀ ਚਲਾਈ ਹੈ, ਇਹ ਬਹੁਤ ਨਿੰਦਣਯੋਗ ਹੈ ਜੀ।
ਪਿੰਡ ballo ਦੇ ਵਿੱਚ Shubhkaran Singh ਦੇ ਘਰ ਬੈਠੇ ਹੋਏ ਆ, ਦੁੱਖ ਸਾਂਝਾ ਕਰਨ ਦੇ ਲਈ ਲੋਕ ਆ ਰਹੇ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਕਿੱਥੋਂ ਆਏ ਹੋ ਜੀ?
ਕੋਟਲਾ ਮੇਹਰ ਸਿੰਘ ਤੋਂ, ਬਾਘਾ ਆਪਣਾ ਸ਼ਹਿਰ ਆਪਣਾ
ਜੀ। ਸ਼ੁਭਕਰਨ ਦੀ ਜਿਸ ਤਰ੍ਹਾਂ ਬਾਰਡਰ ਦੇ ਉੱਪਰ ਮੌਤ ਹੋਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਾਂਗੇ, ਕਿਉਂਕਿ ਸਾਡਾ ਇੱਥੋਂ ਕਮ ਸੇ ਕਮ 100 ਕਿਲੋਮੀਟਰ ਦੂਰ ਪਿੰਡ ਆ, ਸਾਨੂੰ ਬਹੁਤ ਦਰਦ ਲੱਗਾ ਵੀ ਬਹੁਤ ਹੀ ਮਾੜੀ ਘਟਨਾ ਕੀਤੀ ਮੋਦੀ ਸਰਕਾਰ ਨੇ, ਜੋ ਕਿ ਆਪਦੀਆਂ ਹੱਕਾਂ ਦੀਆਂ ਮੰਗਾਂ ਲੈ ਕੇ ਕਿਸਾਨ ਜਾ ਰਹੇ ਸੀਗੇ, ਵੀ ਉਹਨਾਂ ਕੋਲੇ ਕੋਈ ਹਥਿਆਰ ਨਹੀਂ, ਕਿਸਾਨਾਂ ਕੋਲੇ ਸਿਰਫ ਝੰਡਾ ਅਤੇ ਸ਼ਾਂਤੀਪੂਰਵਕ ਬੈਠੇ ਸੀਗੇ, ਅਤੇ ਜਿਹੜੀ ਹਕੂਮਤ ਨੇ ਉੱਥੇ ਵਿੱਚ RSS ਦੇ ਗੁੰਡੇ ਛੱਡ ਕੇ ਵੀ ਗੋਲੀ ਚਲਾਈ ਹੈ, ਇਹ ਬਹੁਤ ਨਿੰਦਣਯੋਗ ਹੈ ਜੀ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਕਿਉਂਕਿ ਪੰਜਾਬ ਤੋਂ ਵੋਟਾਂ ਪਾ ਕੇ ਅਸੀਂ ਸਰ ਨੂੰ ਭੇਜਦੇ ਹਾਂ, ਅਸੀਂ ਤਾਂ ਆਪਦੀਆਂ ਕਿਸਾਨੀ ਮੰਗਾਂ ਲੈ ਕੇ ਗਏ ਸੀਗੇ, ਬਹੁਤ ਮਾੜੀ ਗੱਲ ਕੀਤੀ ਆ, ਇਹ ਨਿੰਦਣਯੋਗ ਆ। ਪਰ ਅਸੀਂ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਜਥੇਬੰਦੀਆਂ ਆਖਣਗੀਆਂ ਵੀ ਅਸੀਂ ਵੱਧ ਤੋਂ ਵੱਧ ਨੌਜਵਾਨ ਸ਼ਹੀਦ ਹੋਣ ਲਈ ਤਿਆਰ ਬੈਠੇ ਹਾਂ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਦੱਸਿਆ ਹੋਇਆ ਵੀ ਇਹ ਜੋ ਗੁਲਾਮੀ ਦਾ ਵੀ ਬੋਝ ਆਪਾਂ ਸਿਰ ਤੋਂ ਲਾਹੁਣਾ, ਸਾਡੇ 'ਤੇ ਇਹੀ ਮੰਗ ਆ ਜੀ।
ਅੰਦੋਲਨ ਇੱਕ ਵਾਰ ਪਹਿਲਾਂ ਵੀ ਹੋਇਆ, ਉਹੀ ਮੰਗਾਂ ਮਨਵਾਉਣ ਦੇ ਲਈ ਮੁੜ-ਮੁੜ ਅੰਦੋਲਨ ਕਰਨੇ ਪੈਂਦੇ ਨੇ। ਪਹਿਲਾਂ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਹੁਣ ਫਿਰ ਨੌਜਵਾਨੀ ਇਸ ਤਰ੍ਹਾਂ ਸ਼ਹੀਦ ਹੋ ਰਹੀ ਹੈ, ਦੁੱਖ ਤਾਂ ਹੁੰਦਾ ਹੀ ਹੈ। ਸਰਕਾਰਾਂ ਸੁਣਵਾਈ ਨਹੀਂ ਕਰਦੀਆਂ, ਸਾਡੀ ਸੁਣਵਾਈ ਨਹੀਂ ਹੋ ਰਹੀ, ਲੋਕਾਂ ਦਾ ਕਹਿਣਾ ਹੈ। ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਇਹ ਤਾਂ ਸਾਨੂੰ ਪਤਾ ਬਾਰ-ਬਾਰ ਅੰਦੋਲਨ ਨਹੀਂ ਕਰਨੇ ਚਾਹੀਦੇ, ਪਰ ਇਹਨੇ ਸਰਕਾਰ ਨੇ ਸਾਨੂੰ ਉਦੋਂ ਲਿਖਤੀ ਕਮੇਟੀ ਬਣਾਈ ਸੀ ਇਹਨਾਂ ਨੇ ਵੀ ਤੁਹਾਡੀਆਂ ਮੰਗਾਂ ਅਸੀਂ ਮੰਨਾਂਗੇ। ਤਿੰਨ ਕਾਲੇ ਕਾਨੂੰਨ ਵਾਪਸ ਕੀਤੇ ਨੇ, ਕਮੇਟੀ ਬਣਾਈ ਸੀ ਵਾਪਸ ਕਰਾਂਗੇ, ਪਰ ਸਰਕਾਰ ਨੇ ਉਦੋਂ ਜ਼ਿਆਦਾ ਸਾਡੇ 'ਚ ਬਹੁਤ ਹੀ ਮਾੜੀਆਂ ਘਟਨਾਵਾਂ ਕੀਤੀਆਂ, ਜਿਸ ਕਰਕੇ ਦੁਬਾਰਾ ਸਾਨੂੰ ਅੰਦੋਲਨ 2 ਚਲਾਉਣਾ ਪਿਆ। ਇਸ ਵਿੱਚ ਕਿਉਂਕਿ ਸਾਡੀਆਂ ਹੁਣ ਕਿਸਾਨ ਜਥੇਬੰਦੀਆਂ ਕੁਛ ਗਈਆਂ ਹੋਈਆਂ, ਕੁਛ ਮਗਰ ਸੰਯੁਕਤ ਕਿਸਾਨ ਮੋਰਚਾ ਵੀ ਉਹ ਹੁਣ ਆਪਦੀ ਮੀਟਿੰਗ ਕਰਕੇ ਉਹ ਵੀ ਇਹਨਾਂ ਦੀ ਕਾਲ 'ਚ ਵੀ ਕਰਨਗੇ, ਵੀ ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਕੋਈ ਸੰਘਰਸ਼ ਕਰਾਂਗੇ, ਵੀ ਕਿਸਾਨੀ ਮੰਗਾਂ ਤਾਂ ਅਸੀਂ ਹੱਲ ਕਰਾ ਕੇ ਹਟਾਂਗੇ।
ਵੀਰੇ, ਇੱਕ ਦਿੱਕਤ ਹੈ, ਹੁਣ ਇਸ ਸਮੇਂ ਡੱਲੇਵਾਲ ਔਰ ਪੰਧੇਰ ਹੋਰਾਂ ਦੇ ਵੱਲੋਂ ਇਹ ਅੰਦੋਲਨ ਸ਼ੁਰੂ ਕੀਤਾ ਗਿਆ, ਨੌਜਵਾਨੀ ਗਈ ਮਗਰ, ਪਰ ਕਿਤੇ ਨਾ ਕਿਤੇ ਲੋਕ ਇਸ ਗੱਲੋਂ ਵੀ ਕਨਫਿਊਜ਼ ਚੱਲ ਰਹੇ ਨੇ ਕਿ ਜਥੇਬੰਦੀਆਂ ਜ਼ਿਆਦਾ ਆ, ਇਹਨਾਂ ਦੇ ਵਿੱਚ ਏਕੇ ਦੀ ਘਾਟ ਹੋਣ ਕਾਰਨ ਅੰਦੋਲਨ ਅਸੀਂ ਜਿੱਤਿਆ ਹੋਇਆ ਹਾਰ ਜਾਂਦੇ ਹਾਂ।
ਨਹੀਂ ਜੀ, ਇਹ ਤਾਂ ਠੀਕ ਆ, ਜਥੇਬੰਦੀਆਂ ਦੇ ਅੱਡੋ ਅੱਡ ਵਿਖਰੇਵੇਂ ਆ, ਪਰ ਇਹਨਾਂ ਦੀ ਜਿੱਦੇ ਸੰਘਰਸ਼ ਲੜਦੇ ਆ, ਇੱਕ ਇੱਕ ਇਕੱਠੇ ਹੋ ਕੇ ਲੜਦੇ ਆ ਜੀ, ਇਹ ਕੋਈ ਵੱਖ ਨਹੀਂ ਕੀਤੇ, ਕੋਈ ਅੱਡ ਨਹੀਂ। ਠੀਕ, ਹੁਣ ਅਸੀਂ ਪਿੰਡ 'ਚ ਸੰਯੁਕਤ ਕਿਸਾਨ ਮੋਰਚਾ ਪੰਜਾਬ ਵਿੱਚ ਆਪਦੇ 3 ਦਿਨ ਦਾ ਉਹਨੇ BJP ਦੇ ਦਫ਼ਤਰ ਘੇਰੇ ਆ, ਅਤੇ ਰੇਲਾਂ ਦਾ ਘੇਰਨ ਦਾ ਉਹਨਾਂ ਨੇ ਬੰਦ ਕਰਨ ਦਾ ਸੱਦਾ ਦਿੱਤਾ ਸੀਗੀ। ਹੁਣ 26 ਨੂੰ ਟਰੈਕਟਰ ਪਰੇਡ ਆ, ਉਹ ਪ੍ਰੋਬਲਮ ਦੇਈ ਜਾਂਦੀ ਜੀ ਇਹ ਕੰਮ 'ਚ, ਕਿਉਂਕਿ ਉਹ ਹਮੇਸ਼ਾ ਨਾਲ ਆ, ਕਿਉਂਕਿ ਉਹ ਵੀ ਸਾਡੇ ਭਰਾ ਹੀ ਆ ਪੰਧੇਰ ਅੱਗੇ ਅਤੇ ਸੰਯੁਕਤ ਕਮਾਂਡ ਦੇ ਨਾਲ ਆ। ਇਹ ਇਕਜੁੱਟ ਹੀ ਆ, ਪਰ ਥੋੜ੍ਹਾ ਸਰਕਾਰ ਨੂੰ ਚਾਹੀਦਾ ਵੀ ਇਸ ਤਰ੍ਹਾਂ ਤੁਸੀਂ ਜੋ ਵੀ ਮੰਗਾਂ ਲੈ ਕੇ ਜਾਂਦੇ ਆ, ਚਾਹੇ ਕਿਸਾਨ ਜਥੇਬੰਦੀ 2 ਚਾਹੇ 4 ਆ, ਉਹ ਮੰਗਾਂ ਤਾਂ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜੀ, ਉਹ ਸਰਕਾਰ ਨੂੰ ਦੇਣੀਆਂ ਚਾਹੀਦੀਆਂ ਆ, ਅਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਸੰਯੁਕਤ ਕਿਸਾਨ ਮੋਰਚਾ ਕੋਈ ਵੱਡਾ ਸੰਘਰਸ਼ ਕਰ ਸਕਦਾ ਜੀ।
ਤੁਸੀਂ ਸ਼ੰਭੂ ਬਾਰਡਰ ਗਏ ਜਾਂ ਉੱਥੇ ਦੀਆਂ ਤਸਵੀਰਾਂ ਵੇਖੀਆਂ?
ਨਹੀਂ ਜੀ, ਸ਼ੰਭੂ ਬਾਰਡਰ ਨਹੀਂ ਗਏ ਅਸੀਂ, ਕਿਉਂਕਿ ਸਾਨੂੰ ਤਾਂ ਹੁਣ ਅਸੀਂ ਸਾਨੂੰ ਤਾਂ ਪਤਾ ਨਹੀਂ ਸੀ। ਸਾਡੇ ਪਿੰਡੋਂ ਟਰਾਲੀ ਗਈ ਇੱਕ, ਸਾਨੂੰ ਵਾਰੀ ਸਿਰ ਬੰਦੇ ਜਾਂਦੇ ਆ, ਪਰ ਸਾਨੂੰ ਹੁਣ ਦਰਦ ਲੱਗਾ ਜੀ, ਹੁਣ ਜ਼ਰੂਰ ਜਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਨਿਰਮਲ ਸਿੰਘ ਆ। ਅਸੀਂ ਬਾਘਾ ਪੁਰਾਣਾ ਤੋਂ ਆਏ ਹੋਏ ਹਾਂ।
ਕਿੱਥੋਂ ਦੇ?
ਹਾਂਜੀ, ਬਾਘਾ ਪੁਰਾਣਾ ਤੋਂ ਆਏ ਹਾਂ, ਮੋਗਾ ਡਿਸਟ੍ਰਿਕਟ ਤੋਂ।
ਸ਼ੁਭਕਰਨ ਦੇ ਘਰ ਦੁੱਖ।
ਹਾਂਜੀ, ਬਹੁਤ ਜ਼ਿਆਦਾ ਗੱਲ ਸੁਣ ਕੇ ਪਤਾ ਲੱਗਿਆ ਜਦੋਂ ਬਾਰਡਰ ਤੋਂ ਖਬਰ ਇਹ ਸੁਣੀ ਕਿ ਉੱਥੇ ਗੋਲੀ ਚੱਲੀ ਆ ਅਤੇ ਸ਼ੁਭਕਰਨ ਦੀ ਡੈਥ ਹੋ ਗਈ ਆ, ਅਤੇ ਸਾਰੇ ਹੀ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਸੁਣ ਕੇ। ਮੀਡੀਆ 'ਚ ਖਬਰਾਂ ਦੇਖੀਆਂ ਜਦੋਂ, ਅਤੇ ਅਸੀਂ ਸਾਰਿਆਂ ਨੇ ਨੌਜਵਾਨਾਂ ਨੇ ਅਸੀਂ ਸੋਚਿਆ ਵੀ ਅਸੀਂ ਸ਼ੁਭਕਰਨ ਦੇ ਘਰੇ ਜਾਈਏ ਅਤੇ ਅਫਸੋਸ ਪ੍ਰਗਟ ਕਰੀਏ ਜਾ ਕੇ।
ਬਾਈ, ਸ਼ੰਭੂ ਬਾਰਡਰ ਦੇ ਉੱਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ, ਤਸਵੀਰਾਂ ਸਭ ਦੇ ਸਾਹਮਣੇ ਹੈ। ਦੋ ਹੁਣ ਖਨੌਰੀ ਹੋਵੇ ਚਾਹੇ ਸ਼ੰਭੂ, ਜੰਗ ਵਰਗੇ ਹਾਲਾਤ ਨੇ, ਕੀ ਕਹਿਣਾ ਚਾਹੋ?
ਹਾਂਜੀ, ਬਹੁਤ ਹੀ ਦਰਦਨਾਕ ਹਾਲਾਤ ਨੇ, ਦਿਲ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ। ਜੋ ਵੀ ਸਰਕਾਰ ਨੇ ਉੱਥੋਂ ਮਾਹੌਲ ਪੈਦਾ ਕੀਤਾ ਹੋਇਆ, ਸਾਰੇ ਸ਼ਾਂਤਮਈ ਆਪਣਾ ਮਾਹੌਲ ਚੱਲ ਰਿਹਾ ਸੀ, ਸ਼ਾਂਤਮਈ ਚੱਲ ਰਿਹਾ ਸੀ ਧਰਨਾ, ਉੱਥੇ ਕੋਈ ਵੀ ਨੌਜਵਾਨ ਹੁੱਲੜਬਾਜ਼ੀ ਨਹੀਂ ਕਰ ਰਿਹਾ ਸੀ, ਸ਼ਾਂਤਮਈ ਮਾਹੌਲ ਚੱਲ ਰਿਹਾ ਸੀ। ਪਰ ਇਹ ਸਰਕਾਰ ਨੇ ਹੀ ਜਾਣ ਬੁੱਝ ਕੇ ਆਪਣੀ ਜਿਹੜੀ ਹਰਿਆਣਾ ਦੀ ਪੁਲਿਸ ਆ, ਉਹਨਾਂ ਨੇ ਜਿਹੜੀ ਪੁਲਿਸ ਸੀਗੀ, ਉਹਨਾਂ ਨੇ ਉਹਨਾਂ ਦੇ ਬਿਆਨ 'ਤੇ ਹੀ ਜਿਹੜੇ ਆਪਣੇ ਨੌਜਵਾਨ ਸੀ ਉੱਥੇ ਧਰਨੇ 'ਤੇ ਬੈਠੇ ਸੀ, ਉਹਨਾਂ 'ਤੇ ਗੋਲੀ ਅਤੇ ਅੱਥਰੂ ਗੈਸ ਦੇ ਗੋਲੇ ਛੱਡੇ। ਨਹੀਂ ਤਾਂ ਸ਼ਾਂਤਮਈ ਆਪਦਾ ਮਾਹੌਲ ਵਿੱਚ ਬੈਠੇ ਸੀ ਕਿਸਾਨ। ਅਤੇ ਉਸ ਤੋਂ ਬਾਅਦ ਜੋ ਵੀ ਤੁਸੀਂ ਸਾਨੂੰ ਸਾਰੇ ਆਪਾਂ ਮੀਡੀਆ ਵਿੱਚ ਵੇਖਦੇ ਹਾਂ, ਖਬਰਾਂ ਵਿੱਚ, ਜਿੰਨੇ ਵੀ ਆਪਣੇ ਕਿਸਾਨਾਂ ਦਾ ਰਾਸ਼ਨ ਪਿਆ ਸੀ ਜਾਂ ਟਰੈਕਟਰ ਸੀਗੇ, ਉਹਨਾਂ ਟਰੈਕਟਰਾਂ ਦੀ ਤੋੜ ਫੋੜ ਕੀਤੀ, ਗੱਡੀਆਂ ਟਰੈਕਟਰਾਂ ਦੀਆਂ ਟੈਂਕੀਆਂ ਵਿੱਚ ਨਮਕ ਪਾਇਆ ਗਿਆ ਅਤੇ ਜਿਹੜਾ ਰਾਸ਼ਨ ਸੀ, ਜਿਹੜੇ ਆਪਣੇ ਕਿਸਾਨ ਸੀ, ਨੌਜਵਾਨ ਬਜ਼ੁਰਗ ਸੀਗੇ, ਉਹਨਾਂ 'ਤੇ ਵੀ ਲਾਠੀ ਚਾਰਜ ਕੀਤਾ ਗਿਆ, ਜੋ ਕਿ ਬਹੁਤ ਹੀ ਮਾੜੀ ਘਟਨਾ ਅਤੇ ਬਹੁਤ ਹੀ ਸ਼ਰਮਨਾਕ ਘਟਨਾ ਵਾ।
ਜਿਸ ਤਰ੍ਹਾਂ ਹੁਣ ਇਹ ਅੰਦੋਲਨ ਚੱਲ ਰਿਹਾ ਹੈ, ਸਰਕਾਰ ਕਿਤੇ ਨਾ ਕਿਤੇ ਇਸ ਰੋਹ 'ਚ ਲੱਗ ਨਹੀਂ ਰਹੀ ਕਿ ਉਹ ਮੰਗਾਂ ਮੰਨੇਗੀ, ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ, ਕਿਉਂਕਿ ਇਹਨਾਂ ਨੇ ਦਿੱਲੀ ਕੂਚ ਕਰਨਾ ਸੀ। ਆਗੂਆਂ ਦਾ ਕਹਿਣਾ ਹੈ ਕਿ ਅਸੀਂ ਮੰਗਾਂ ਮੰਨ ਲਓ, ਅਸੀਂ ਹੁਣੀ ਮੁੜ ਜਾਵਾਂਗੇ। ਕੀ ਕਹਿਣਾ ਚਾਹੋਗੇ, ਕਿਉਂਕਿ ਵਾਰ-ਵਾਰ ਅੰਦੋਲਨ ਕਰਨਾ ਪੈ ਰਿਹਾ ਮੰਗਾਂ ਨੂੰ ਲੈ ਕੇ?
ਨਹੀਂ, ਅਸੀਂ ਸਾਰੇ ਹੀ ਨੌਜਵਾਨ ਅਤੇ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਰਕਾਰ ਨੂੰ ਕਿਸਾਨਾਂ ਦੀਆਂ, ਆਮ ਜਨਤਾ ਦੀਆਂ ਜਿਹੜੀਆਂ ਵੀ ਪ੍ਰੋਬਲਮ ਆ, ਜਿਹੜੀਆਂ ਵੀ ਮੰਗਾਂ, ਸਾਰੀਆਂ ਮੰਗ ਲੈਣੀਆਂ ਚਾਹੀਦੀਆਂ। ਇਸ ਵਿੱਚ ਸਰਕਾਰ ਦਾ ਵੀ ਨੁਕਸਾਨ ਆ ਅਤੇ ਉਸ ਤੋਂ ਵੱਧ ਆਪਣੇ ਪੰਜਾਬ ਦੇ ਲੋਕਾਂ ਦਾ, ਗਰੀਬ, ਮਜ਼ਦੂਰ, ਹਰ ਇੱਕ ਵਰਗ ਦਾ ਨੁਕਸਾਨ ਹੋ ਰਿਹਾ। ਇਹ ਇਕੱਲਾ ਕਿਸਾਨਾਂ ਦਾ ਨਹੀਂ, ਕਿਸਾਨਾਂ ਦੇ ਅਤੇ ਮਜ਼ਦੂਰਾਂ ਦਾ ਵੀ ਨਾਲ ਆਉਣ ਵਾਲੀਆਂ ਆਪਣੀਆਂ ਨਸਲਾਂ ਦਾ, ਸਾਰੀਆਂ ਦਾ ਨੁਕਸਾਨ ਆ। ਅਸੀਂ ਤਾਂ ਹੱਥ ਜੋੜ ਕੇ ਹੀ ਬੇਨਤੀ ਕਰ ਸਕਦੇ ਹਾਂ ਵੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਵੀਰੇ, ਜਿਵੇਂ ਉੱਥੇ ਹਾਲਾਤ ਬਣੇ ਹੋਏ ਨੇ, ਆਪਣੇ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਨੌਜਵਾਨ ਉੱਥੇ ਗਏ ਹੋਏ ਨੇ, ਜਦੋਂ ਉਹ ਹੰਝੂ ਗੈਸ ਦੇ ਗੋਲੇ ਛੱਡਦੇ ਨੇ ਜਾਂ ਇੱਧਰੋਂ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਜਿਹੋ ਜਿਹੇ ਹਾਲਾਤ ਬਣ ਜਾਂਦੇ ਨੇ, ਨੌਜਵਾਨਾਂ ਨੂੰ ਉਸ ਸਮੇਂ ਲਈ ਕੀ ਕਹਿਣਾ ਚਾਹੋਗੇ?
ਮੇਰੀ ਸਾਰੇ ਹੀ ਨੌਜਵਾਨਾਂ ਨੂੰ ਬੇਨਤੀ ਆ ਕਿ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਉੱਥੇ ਸ਼ਾਂਤਮਈ ਮਾਹੌਲ ਰੱਖਣਾ ਚਾਹੀਦਾ, ਕਿਉਂਕਿ ਸਰਕਾਰ ਤਾਂ ਚਾਹੁੰਦੀ ਇਹ ਆ ਵੀ ਉਹਨਾਂ ਨੂੰ ਤਾਂ ਬਹਾਨਾ ਚਾਹੀਦਾ ਵੀ ਨੌਜਵਾਨ ਹੁੱਲੜਬਾਜ਼ੀ ਕਰਨ ਤੇ ਉਹਨਾਂ ਨੂੰ ਤਾਂ ਪੁਆਇੰਟ ਮਿਲ ਜੇ ਆਪਣੇ ਤੇ। ਤੇ ਆਪਾਂ ਨੂੰ ਸਾਰੇ ਹੀ ਨੌਜਵਾਨ ਆ ਜਿਹੜੇ ਆਪਣੇ ਮੁੱਖ ਆਗੂ ਆ, ਜਥੇਬੰਦੀਆਂ ਵਾਲੇ, ਸਿਆਣੇ ਬਜ਼ੁਰਗ ਆ, ਪਿੰਡਾਂ 'ਚੋਂ ਗਏ ਹੋਏ ਆ, ਕੋਈ ਵੀ ਨਹੀਂ ਕਹਿੰਦਾ ਵੀ ਹੁੱਲੜਬਾਜ਼ੀ। ਕੁਝ ਆਪਣੇ ਨਵੀਂ ਜਿਹੜੀ ਜਨਰੇਸ਼ਨ ਆ, ਗਰਮ ਖੂਨ ਆ, ਤੇ ਉਹ ਤਾਂ ਕਰਕੇ ਹੋ ਜਾਂਦਾ, ਉਹਨਾਂ ਨੂੰ ਥੋੜ੍ਹੇ ਬਹੁਤੀ ਹੁੱਲੜਬਾਜ਼ੀ ਕਰਦੇ ਆ। ਨਹੀਂ ਤਾਂ ਕੋਈ ਵੀ ਜਿਹੜੇ ਆਪਣੇ ਨੌਜਵਾਨ ਆ ਆਪਦੇ ਹੱਕਾਂ ਲਈ ਗਏ ਆ, ਕੋਈ ਉਹਨਾਂ ਨੂੰ ਸ਼ੌਂਕ ਨਹੀਂ, ਸਾਰੇ ਹੀ ਕਬੀਲਦਾਰ ਆ, ਕੰਮਾਂ ਕਾਰਾਂ 'ਚ ਛੱਡ ਕੇ ਜਾ ਰਹੇ ਆ, ਸਾਰੇ ਹੀ ਆਪਦੇ ਪਰਿਵਾਰ ਆ। ਬਹੁਤ ਦੁੱਖ ਲੱਗਦਾ, ਜਿਵੇਂ ਹੁਣ ਆਪਣਾ ਨੌਜਵਾਨ ਸੀਗਾ ਸ਼ੁਭਕਰਨ, ਇਹ ਵੀ ਆਮ ਘਰੋਂ ਹੀ ਸੀਗਾ ਮੁੰਡਾ, ਤੇ ਬਹੁਤ ਜ਼ਿਆਦਾ ਦੁੱਖ ਲੱਗਿਆ, ਕਿਉਂਕਿ ਇਹ ਇੱਕ ਜਾਣੇ ਦੀ ਨਹੀਂ, ਕਿਸੇ ਇੱਕ ਸ਼ੁਭਕਰਨ ਦੀ ਲੜਾਈ ਨਹੀਂ, ਆਪਣੇ ਸਾਰੇ ਹੀ ਜ਼ਿਮੀਂਦਾਰ, ਕਿਸਾਨ, ਮਜ਼ਦੂਰ, ਸਾਰੇ ਹੀ ਭਾਈਚਾਰੇ ਦੀ ਆਪਣੀ ਲੜਾਈ ਆ, ਤੇ ਸਰਕਾਰ ਨੂੰ ਚਾਹੀਦਾ ਕਿ ਇਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ।
ਬਿਲਕੁਲ, ਸੋ ਸ਼ੁਭਕਰਨ ਦੇ ਘਰ ਦੂਰ ਦੁਰੇਡੇ ਤੋਂ ਲੋਕ ਦੁੱਖ ਸਾਂਝਾ ਕਰਨ ਦੇ ਲਈ ਆ ਰਹੇ ਨੇ। ਸੰਦੀਪ ਕੁਮਾਰ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.